ਹੋਣਗੇ। ਬਹੁਤ ਔਖੇ ਰਸਤਿਆਂ ਤੋਂ ਅਸੀਂ ਆਏ ਆ, ਪਰ ਮੈਂ ਧਾਰਿਆ ਸੀਗਾ ਮਨ 'ਚ ਵੀ ਜਾਣਾ ਹੈ ਤੇਰੇ ਕੋਲੋਂ। ਇੱਕ ਅੱਧੀ ਵਾਰਾਂ ਦੇ ਵਾਪਸ ਵੀ ਮੁੜਨ ਨੂੰ ਜੀ ਕੀਤਾ ਵੀ ਬਹੁਤ ਬੁਰੇ ਰਸਤੇ ਨੇ, ਫਸ ਹੀ ਨਾ ਜਾਈਏ, ਪਰ ਫਿਰ ਵੀ ਕੋਸ਼ਿਸ਼ ਕੀਤੀ ਹੈ। ਜਦੋਂ ਤੁਸੀਂ ਕੋਸ਼ਿਸ਼ ਕਰੋ ਤੇ ਕਾਮਯਾਬ ਹੋ ਹੀ ਜਾਂਦੀ ਹੈ। ਤੇ ਡੇਰੇ ਤੱਕ ਅਸੀਂ ਪਹੁੰਚ ਗਏ ਆ। ਇਹ ਲੋਕ ਮਰ ਗਏ ਆ, ਡੰਗਰ ਮਰ ਗਏ ਆ, ਫਸਲਾਂ ਤਬਾਹ ਹੋ ਗਈਆਂ ਵਾ, ਉਹਨਾਂ ਅਫਸਰਾਂ ਦੇ ਉੱਤੇ ਕ੍ਰਿਮੀਨਲ ਪਰਚੇ ਦਰਜ ਹੋਣੇ ਚਾਹੀਦੇ ਆ। ਆ ਮੋਟਰ ਲੱਗੀ, ਮੈਨੂੰ ਪੁੱਛਿਆ ਪਾਣੀ ਕਿੱਥੋਂ ਆਉਂਦਾ, ਔਰ ਨਲਕਾ ਗੇੜ ਕੇ ਜਿਹੜਾ ਉਹ ਪਾਣੀ ਪੀਂਦੇ ਆ। ਤੇ ਬਿਜਲੀ ਇੱਥੇ ਕਹਿੰਦਾ ਵੀ ਸਾਰੇ ਹੀ ਖੰਭੇ ਡਿੱਗ ਗਏ ਨੇ, ਪਤਾ ਨਹੀਂ ਬਿਜਲੀ ਹੁਣ ਮਹੀਨਾ ਨਹੀਂ ਆਉਂਦੀ ਕਿ ਦੋ ਮਹੀਨੇ ਨਹੀਂ ਆਉਂਦੀ। ਹਾਲਾਤ ਇਹੋ ਜਿਹੇ ਬਣੇ ਨੇ, ਇਹ ਕਿਹੋ ਜਿਹੇ ਹਾਲਾਤ ਯਾਰ ਆਦੀਵਾਸੀਆਂ ਵਾਲੇ ਬਣਾ ਦਿੱਤੇ ਨੇ। ਤੋਂ ਇਹ ਨਿੰਦਰ ਆ ਜਿਹਨੂੰ ਕੱਲ ਮੱਝ ਦਿੱਤੀ ਸੀ ਵੀ ਜਿਹਦੇ ਨੌ ਡੰਗਰ ਜਿਹੜੇ ਰੁੜ ਗਏ ਆ, ਦੀਦਾਰ ਗਿੱਲ ਹੋਣਾ ਉਹ ਸੇਵਾ ਨਿਭਾਈ ਸੀ, ਔਰ ਕਰੀਬ ਉਹ ਦੱਸਦੇ ਸੀ ਇੱਕ ਲੱਖ ਅਠਾਰਾਂ ਹਜ਼ਾਰ ਦੀ ਜਿਹੜੀ ਮੱਝ ਚੰਗੀ ਆਈ ਸੀ। ਮੱਝ ਚੰਗੀ ਸੀ ਨਾ ਤੇਰੀ?
ਹਾਂਜੀ, ਬਹੁਤ ਵਧੀਆ ਜੀ, ਵਧੀਆ।
ਕੋਈ ਫਾਰਮੈਲਿਟੀ ਤੇ ਨਹੀਂ ਕੀਤੀ?
ਨਹੀਂ ਨਹੀਂ, ਵਧੀਆ ਦਿੱਤੀ ਭਾਈ ਮੱਝ।
ਔਰ ਮੈਂ ਕੱਲ ਇਹਨੂੰ ਕਿਹਾ ਸੀਗਾ ਵੀ ਜਿੱਥੇ ਇਹਦੀ ਪੈਲੀ ਆ ਮੈਂ ਕੱਲ ਵੇਖਣ ਆਉਂਗਾ ਤੇਰੇ, ਜਿੱਥੇ ਪੱਚੀ ਕਿੱਲੇ ਨੇ ਠੇਕੇ ਦੇ ਉੱਤੇ ਪੈਲੀ ਲਈ ਸੀ, ਔਰ ਇਹ ਸਾਰੇ ਹਾਲਾਤ ਤੁਸੀਂ ਇਲਾਕੇ ਦੇ ਵੇਖ ਹੀ ਰਹੇ ਜੇਗੇ। ਇਹਨੇ ਕਿਹਾ ਸੀਗਾ ਮੇਰੇ ਡੰਗਰ ਰੁੜ ਗਏ ਨੇ ਨੌ, ਉਹਦੇ ਵਿੱਚੋਂ ਦੋ ਦੱਬੇ ਜਿੱਥੇ ਬੋ ਆਉਂਦੀ ਸੀ ਬਹੁਤ, ਤੇ ਆਹ ਸਾਹਮਣੇ ਹੀ ਪਏ ਨੇ ਇੱਥੇ, ਮਤਲਬ ਖਲੋਤਾ ਵੀ ਨਹੀਂ ਜਾਂਦਾ ਸਾਰੇ ਪਰਿਵਾਰ ਕੋਲੋਂ। ਸਾਡਾ ਵੀ ਮਤਲਬ ਬੁਰਾ ਹਾਲ ਹੋ ਗਿਆ ਇਹਨੂੰ ਵੇਖ ਕੇ। ਔਰ ਪਰ ਇਹਦੇ ਨਾਲ ਮੈਂ ਵਾਅਦਾ ਕੀਤਾ ਸੀ ਤੈਨੂੰ ਵੇਖਣ ਆਉਂਗਾ, ਔਰ ਅੱਜ ਇਹਨੇ ਸਾਰੇ ਇਹਦੇ ਮੈਂ ਇੱਥੋਂ ਦੇ ਹਾਲਾਤ ਵੇਖੇ ਆ ਵੀ ਸਾਰਾ ਹੀ ਸਮਾਨ ਰੁੜ ਗਿਆ ਤੁਹਾਡੇ ਸਾਹਮਣੇ ਆ, ਮੰਜੇ ਆ, ਬਿਸਤਰੇ ਆ, ਮਤਲਬ ਫਰਿੱਜ ਆ ਆ ਪਈ ਆ, ਕਣਕ ਆ ਸਾਰੀ ਇਹਨੇ ਵਿਖਾਈ, ਉਹ ਸਾਰਾ ਕੁਝ ਬੈੱਡ ਤੱਕ ਜੋ ਸਮਾਨ ਇਹਦਾ ਇੱਥੇ ਡੇਰੇ ਤੇ ਸੀਗਾ ਉਹ ਸਾਰਾ ਖਰਾਬ ਹੋ ਚੁੱਕਾ ਵਾ। ਔਰ ਪੈਲੀ ਦੇ ਉੱਤੇ ਮਤਲਬ ਗਾਰ ਜਿਹੜੀ ਗੋਡੇ ਗੋਡੇ ਉਹ ਚੜੀ ਆ, ਵੀ ਬਹੁਤ ਬੁਰੇ ਹਾਲਾਤ। ਇਕੱਲੇ ਇਹਦੇ ਨਹੀਂ, ਬਾਕੀ ਥਾਵਾਂ ਦੇ ਉੱਤੇ ਵੀ ਬਹੁਤ ਆ, ਰੇਤਾ ਚੜੀ ਆ, ਗਾਰ ਚੜੀ ਆ। ਔਰ ਆ ਸਾਹਮਣੇ ਇਹਦੇ ਡੰਗਰ ਸੀਗੇ ਜਿਹੜੇ ਹੁਣ ਤੁਹਾਨੂੰ ਇਹਦੇ ਵਿੱਚ ਅਸੀਂ ਵਿਖਾ ਦਿੱਤੇ ਜਾਣਗੇ। ਔਰ ਅੱਜ ਮੈਂ ਇਸ ਟੱਬਰ ਦੇ ਹਾਲਾਤ ਵੇਖਿਆ, ਇਹਦੇ ਦਾਦੀ ਜੀ ਆ, ਉਹ ਭੈਣਾਂ ਨੇ ਇਹਦੀਆਂ, ਵਾਈਫ ਹੈ, ਇਹ ਪਿਤਾ ਜੀ ਆ। ਮੈਂ ਇਹਦੇ ਪਿਤਾ ਜੀ ਨੂੰ ਪੁੱਛਦਾ ਸੀਗਾ ਵੀ ਇਸ ਤੋਂ ਪਹਿਲਾਂ ਕੀ ਕਰਦੇ ਸੀਗੇ ਜਦੋਂ ਤੱਕ ਪੈਲੀ ਠੇਕੇ ਤੇ ਨਹੀਂ ਲਈ, ਤੇ ਕਹਿੰਦੇ ਮੈਂ ਸਬਜ਼ੀ ਤੋੜ ਕੇ ਤੇ ਵੇਚਦਾ ਹਾਂ। ਮਤਲਬ ਸਬਜ਼ੀ ਬਾਜ਼ਾਰ 'ਚ ਵੇਚਣ ਜਾਂਦੇ ਹੋ ਜੀ?
ਪਿੰਡੋਂ ਮੰਡੀਓਂ ਲੈ ਕੇ ਸਬਜ਼ੀ ਦੇ ਪਿੰਡਾਂ ਦੇ ਵਿੱਚ ਵੇਚਦਾ।
ਪਿੰਡਾਂ ਦੇ ਵਿੱਚ।
ਮੰਡੀਓਂ ਸਬਜ਼ੀ ਲੈ ਕੇ ਤੇ ਪਿੰਡਾਂ 'ਚ ਜਿਸ ਤਰ੍ਹਾਂ ਫੇਰੀ ਦਿੰਦੇ ਆ ਜੀ, ਉਸ ਤਰ੍ਹਾਂ ਮਤਲਬ ਇਹ ਸਬਜ਼ੀ ਵੇਚਣ ਜਾਂਦੇ ਸੀਗੇ।
ਹਾਂਜੀ ਹਾਂਜੀ, ਵੇਚਦੇ।
ਤੇ ਜਦੋਂ ਦੀ ਪੈਲੀ ਇੱਥੇ ਲਈ ਆ, ਸਾਰਾ ਟੱਬਰ ਹੀ ਇੱਥੇ ਕੰਮ।
ਆਲੂ ਮਟਰਾਂ ਨੂੰ ਜਾਂਦੇ ਹਾਂ।
ਮਟਰ, ਤੁਸੀਂ ਮਟਰ ਤੋੜਦੀਆਂ ਹੋ?
ਹਾਂਜੀ, ਆਲੂ ਮਟਰਾਂ ਨੂੰ ਜਾਂਦੇ ਰਹੇ ਹਾਂ।
ਹਾਂ, ਮਟਰ ਤਾਂ ਜਾਂਦੇ ਰਹੇ।
ਤੁਸੀਂ ਇਹ ਮਟਰ ਤੋੜਦੀਆਂ, ਸਾਰੀ ਮਿਹਨਤ ਕਰਦੀਆਂ ਹੋ, ਝੋਨਾ ਲਾਉਂਦੀਆਂ ਸੀਗੀਆਂ,
ਮਿਹਨਤ ਹੈ।
ਹਾਂਜੀ ਹਾਂਜੀ।
ਔਰ ਸਾਰਾ ਟੱਬਰ ਹੀ ਇੰਨੀ ਮਿਹਨਤ ਕਰਦਾ ਸੀ। ਹੁਣ ਆਪਣੀ ਪੈਲੀ ਠੇਕੇ ਤੇ ਲੈ ਲਈ ਸੀਗੀ, ਸਾਰੀ ਠੇਕੇ ਤੇ, ਆਪਣੀ ਤੇ ਨਹੀਂ ਕੋਈ, ਸਾਰੀ ਠੇਕੇ ਤੇ ਲੈ ਲਈ ਸੀਗੀ, ਔਰ ਸਾਰੀ ਦੀ ਸਾਰੀ ਰੁੜ ਗਈ ਆ, ਨੌ ਡੰਗਰ ਰੁੜ ਗਏ ਆ, ਔਰ ਸਾਰਾ ਟੱਬਰ ਹੀ ਇੱਥੇ ਮਿਹਨਤ ਕਰਦਾ ਸੀ।
ਨਹੀਂ ਭਾਜੀ, ਆਪਣੀ ਸਾਰੀ ਠੇਕੇ।
ਤੇ ਮੈਂ ਪੁੱਛਿਆ ਸੀ ਵੀ ਜਦੋਂ ਤੱਕ ਇਹ ਹੜ੍ਹ ਨਹੀਂ ਆਇਆ ਉਦੋਂ ਤੱਕ ਜ਼ਿੰਦਗੀ ਥੋੜੀ ਸੌਖੀ ਲੱਗਦੀ ਸੀਗੀ, ਤੇ ਕਹਿੰਦੇ ਸੌਖੀ ਸੀਗੀ ਜੀ, ਆਪ ਦਾ ਕੰਮ ਕਰਨ ਲੱਗ ਪਏ ਸਾਂ। ਤੇ ਆਹ ਭੈਣ ਹੈ ਇਹਦੀ ਨਾਲ ਬੁਟੀਕ ਚਲਾਉਂਦੀ ਸੀ, ਲਾਗੇ ਲਾਗੇ ਡੇਰਿਆਂ ਦੇ ਉੱਤੇ ਜਿਹੜੇ ਉਹ ਕੱਪੜੇ ਸੀ ਦਿੰਦੀ ਸੀਗੀ, ਔਰ ਬਹੁਤ ਬੁਰੇ ਹਾਲਾਤ ਬਣੇ। ਔਰ ਅੱਜ ਨੂੰ ਮੈਂ ਇਹ ਵੀ ਗੱਲ ਕਹੀ ਆ ਕਿ ਕੱਲ ਤੈਨੂੰ ਇੱਕ ਮੱਝ ਦਿੱਤੀ ਸੀ। ਜਿੱਥੋਂ ਤੱਕ ਸਾਡੀ ਕੋਸ਼ਿਸ਼ ਹੁੰਦੀ ਆ ਵੀ ਕਿਸੇ ਦੀ ਜ਼ਿੰਦਗੀ ਲੀਹ ਦੇ ਉੱਤੇ ਲਿਆਉਣ ਲਈ ਉਹਦੀ ਬਾਂਹ ਨਾ ਛੱਡੀ ਜਾਵੇ, ਉਹਨੂੰ ਮਤਲਬ ਧੁਰ ਤੱਕ ਐ ਮਤਲਬ ਪਹੁੰਚਾ ਦਿੱਤਾ ਜਾਵੇ ਵੀ ਉਹਦਾ ਉਹਦਾ ਜ਼ਿੰਦਗੀ ਜਿਹੜੀ ਬਸਰ ਕਰਨੀ ਸੌਖੀ ਹੋ ਜੇ। ਕਰਜ਼ਾ ਵੀ ਸਿਰ ਤੇ ਚੜਿਆ ਵਾ। ਔਰ ਇਹਦੇ ਨਾਲ ਅੱਜ ਮੈਂ ਇੱਥੇ ਆਇਆ, ਮੈਨੂੰ ਇੱਕ ਗੱਲ ਕਹੀ ਆ ਵੀ ਪੱਚੀ ਕਿੱਲੇ ਜਿਹੜੀ ਤੇਰੀ ਪੈਲੀ ਉੱਤੇ ਲੱਖ ਰੁਪਈਆ ਜਿਹੜਾ ਬਿਜਾਈ ਦਾ ਖਰਚਾ ਆਉਣਾ, ਡਾਇਆ ਵਾ, ਬੀਜ ਆ ਔਰ ਡੀਜ਼ਲ ਆ, ਉਹਦਾ ਇੰਤਜ਼ਾਮ ਅਸੀਂ ਤੈਨੂੰ ਕਰਕੇ ਦੇਵਾਂਗੇ, ਜਿਹੜੀ ਮਰਜ਼ੀ ਦੁਕਾਨ ਤੋਂ ਲੈ ਲਈ ਇੰਨੇ ਦਾ ਸਮਾਨ।
ਅਸੀਂ ਉੱਥੇ ਬਿੱਲ ਜਿਹੜਾ ਉਹ ਪੁੱਜਦਾ ਕਰ ਦੇਵਾਂਗੇ। ਹਾਲਾਤ ਇਹ ਬਣੇ ਨੇ ਵੀ ਦੁੱਖ ਨਹੀਂ ਲੱਗਦਾ ਵੀ ਕਿਸੇ ਨੂੰ ਇਹ ਲੱਗੇ ਵੀ ਸਾਡੀ ਸੇਵਾ ਜਿਹੜੀ ਵਿਅਰਥ ਚੱਲ ਜਾਣੀ ਆ। ਜਿੰਨੇ ਵੀ ਇਸ ਪਰਿਵਾਰ ਦੀ ਮਦਦ ਕੀਤੀ ਆ ਜਾਂ ਜਿੰਨੇ ਕਰਨੀ ਆ, ਪ੍ਰਮਾਤਮਾ ਨੇ ਉਹਨੂੰ ਬਹੁਤ ਦੇਣਾ ਵਾ, ਮਤਲਬ ਸਕੂਨ ਮਿਲਣਾ। ਛੋਟੇ ਛੋਟੇ ਬੱਚੇ ਨੇ, ਇੱਕ ਬੇਟਾ ਇੱਥੋਂ ਚੱਲ ਗਿਆ ਇੱਥੋਂ, ਵੀ ਇੱਥੇ ਬੋ ਬੜੀ ਆਉਂਦੀ ਆ, ਰਿਹਾ ਨਹੀਂ ਜਾਂਦਾ, ਮੱਛਰ ਆ, ਵੀ ਬਹੁਤ ਬੁਰੇ ਹਾਲਾਤ ਨੇ।
ਹਾਂਜੀ, ਬਹੁਤ ਬਹੁਤ।
ਹੁਣ ਇਹਦੇ ਨਾਲ ਨਾਲ ਮੈਂ ਵੀ ਗੱਲ ਕਹੀ ਸੀ ਕਿ ਜਦੋਂ ਹਾਲਾਤ ਥੋੜੇ ਸੁਖਾਵੇਂ ਹੋਣੇ ਸ਼ੁਰੂ ਹੋਣਗੇ, ਬਹੁਤ ਔਖੇ ਰਸਤਿਆਂ ਤੋਂ ਅਸੀਂ ਆਏ ਆ, ਪਰ ਮੈਂ ਧਾਰਿਆ ਸੀਗਾ ਮਨ 'ਚ ਵੀ ਜਾਣਾ ਹੈ ਤੇਰੇ ਕੋਲੋਂ, ਇੱਕ ਅੱਧੀ ਵਾਰਾਂ ਦੇ ਵਾਪਸ ਵੀ ਮੁੜਨ ਨੂੰ ਜੀ ਕੀਤਾ ਵੀ ਬਹੁਤ ਬੁਰੇ ਰਸਤੇ ਨੇ, ਫਸ ਹੀ ਨਾ ਜਾਈਏ, ਪਰ ਫਿਰ ਵੀ ਕੋਸ਼ਿਸ਼ ਕੀਤੀ ਹੈ। ਜਦੋਂ ਤੁਸੀਂ ਕੋਸ਼ਿਸ਼ ਕਰੋ ਤੇ ਕਾਮਯਾਬ ਹੋ ਹੀ ਜਾਂਦੀ ਹੈ। ਇਹਦੇ ਡੇਰੇ ਤੱਕ ਅਸੀਂ ਪਹੁੰਚ ਗਏ ਹਾਂ। ਪਰ ਇਹਦੇ ਨਾਲ ਨਾਲ ਮੈਂ ਇੱਕ ਗੱਲ ਕਹੀ ਸੀ ਕਿ ਜਦੋਂ ਹਾਲਾਤ ਸੁਖਾਵੇਂ ਹੋਣਗੇ, ਫੇਰ ਜਿਹਦੀਆਂ ਜਿਹਦੀਆਂ ਜ਼ਿੰਮੇਵਾਰੀਆਂ ਬਣਦੀਆਂ ਉਹ ਤੈਅ ਕਰਨੀਆਂ ਸ਼ੁਰੂ ਕੀਤੀਆਂ ਜਾਣਗੀਆਂ, ਉਹਨੂੰ ਸਵਾਲ ਕਰਨੇ ਸ਼ੁਰੂ ਕੀਤੇ ਜਾਣਗੇ। ਰਸਤੇ 'ਚ ਇਹ ਤੇ ਇੱਕ ਭਾਊ ਜੀ ਮੈਨੂੰ ਦਰਿਆ ਵਿਖਾਉਂਦੇ ਸੀਗੇ, ਦਰਿਆ ਦੇ ਉੱਤੇ ਕਿੰਨੀ ਕਿੰਨੀ ਕਾਈ ਚੜ੍ਹੀ ਆ, ਦਸ ਦਸ ਵੀਹ ਵੀਹ ਫੁੱਟ।
ਹਾਂਜੀ, ਦਸ ਦਸ ਜੀ।
ਜੇ ਉਹਦੀ ਡੀਸਿਲਟਿੰਗ ਕੀਤੀ ਹੁੰਦੀ, ਉਹਦੀ ਸਫਾਈ ਕੀਤੀ ਹੁੰਦੀ, ਪਾਣੀ ਦਾ ਪੱਧਰ ਬਰਾਬਰ ਹੁੰਦਾ ਤੇ ਸ਼ਾਇਦ ਇੰਨੇ ਨੁਕਸਾਨ ਨਾ ਹੁੰਦੇ। ਹੁਣ ਅਫਸਰ ਪਾਣੀ 'ਚ ਤੇ ਵੜੇ ਫਿਰਦੇ ਆ, ਸਾਰਾ ਕੁਝ ਆ, ਮਤਲਬ ਪਿੰਡ ਪਿੰਡ ਤੁਰੇ ਫਿਰਦੇ ਆ। ਪਰ ਇੱਕ ਚੀਜ਼ ਮੈਂ ਉਹਨਾਂ ਨੂੰ ਇਹ ਪੁੱਛਣੀ ਚਾਹੁੰਦਾ, ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਇਹਦੀ ਡੀਸਿਲਟਿੰਗ ਦਾ ਠੇਕਾ ਸੀਗਾ, ਉਹਦੇ ਪੈਸੇ ਆਉਂਦੇ, ਉਹਦੀ ਗਾਰ ਕੱਢੀ ਨਹੀਂ ਗਈ ਦਰਿਆਵਾਂ ਦੇ ਵਿੱਚੋਂ, ਕਾਈ ਜਿਹੜੀ ਉਹ ਲਾਹੀ ਨਹੀਂ ਗਈ, ਸਿਰਫ ਰੇਤਾ ਕੱਢਣ ਦੇ ਉੱਤੇ ਹੀ ਧਿਆਨ ਦਿੱਤਾ। ਰੇਤਾ ਵੀ ਉੱਥੋਂ ਕੱਢੀ ਜਾਂਦੀ ਆ, ਠੇਕਾ ਤੇ ਮਿਲਦਾ ਡੀਸਿਲਟਿੰਗ ਦਾ ਵੀ ਇਹਦੀ ਇਹਨੂੰ ਸਾਫ਼ ਕਰਨਾ ਵਾ ਦਰਿਆ ਨੂੰ, ਇਹਦਾ ਪੱਧਰ ਬਰਾਬਰ ਲੈ ਕੇ ਆਉਣਾ ਵਾ, ਪਰ ਜਿੱਥੋਂ ਰੇਤਾ ਸੌਖੀ ਨਿਕਲਦੀ ਆ ਉੱਥੋਂ ਰੇਤਾ ਲਗਾਤਾਰ ਹੀ ਕੱਢੀ ਜਾਂਦੀ ਰਹੀ ਆ, ਰੂੜੇ ਵਾਲੇ ਪਿੰਡ ਚੋਂ ਨਿਕਲਦੀ ਰਹੀ ਆ। ਮੈਂ ਮੈਂ ਪੁੱਛਦਾ ਵੀ ਅੱਜ ਆਪਾਂ ਸਾਰੇ ਹੀ ਐਕਟਿਵ ਹੋ ਗਏ ਆ, ਜਦੋਂ ਦੋ ਦੋ ਢਾਈ ਢਾਈ ਸੌ ਜਿਹੜਾ ਟਿੱਪਰ ਇੱਥੋਂ ਰੋਜ਼ ਦਾ ਨਿਕਲ ਕੇ ਜਾਂਦਾ ਰਿਹਾ ਰੇਤਾ ਦਾ, ਉਦੋਂ ਕਿਸੇ ਨੇ ਧਿਆਨ ਨਹੀਂ ਦਿੱਤਾ। ਉਦੋਂ ਬੰਨ ਵੀ ਕੱਚੇ ਹੋ ਗਏ, ਦਰਿਆ ਦੇ ਵਿੱਚ ਵੀ ਇੰਨਾ ਗਾਰ ਇਕੱਠੀ ਹੋ ਗਈ, ਇੰਨੀ ਕਾਈ ਇਕੱਠੀ ਹੋ ਗਈ ਵੀ ਮਲਬਾ ਜਿਹੜਾ ਚੜ ਗਿਆ ਵਾ। ਉਹਨਾਂ ਲੋਕਾਂ ਤੇ ਕਾਰਵਾਈ ਕਦੋਂ ਕਰੂਗੀ ਸਰਕਾਰ? ਉਹਨਾਂ ਲੋਕਾਂ ਦੇ ਉੱਤੇ ਕ੍ਰਿਮੀਨਲ ਕੇਸ ਚੱਲਣੇ ਚਾਹੀਦੇ ਆ, ਨਾ ਕਿ ਇਹ ਇਕੱਲਾ ਵੀ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਵੇ, ਉਹਨਾਂ ਦੀ ਤਨਖਾਹ ਕੱਟ ਲਈ ਜਾਵੇ, ਉਹਨਾਂ ਨੂੰ ਡਿਸਮਿਸ ਕਰ ਦਿੱਤਾ ਜਾਵੇ। ਕਿੰਨੇ ਜੀ ਮਰੇ ਆ, ਆ ਡੰਗਰ ਤੁਹਾਡੇ ਸਾਹਮਣੇ ਕਿੰਨੇ ਆ, ਇਹਦੇ ਆਪਣੇ ਹੀ ਨਾਂ ਰੁੜ ਗਏ ਤੇ ਉਹ ਸਾਹਮਣੇ ਪਏ। ਅੱਜ ਕਿਸੇ ਨੇ ਮੇਰੇ ਖਿਆਲ ਕੁੱਤਾ ਮਾਰ ਦਿੱਤਾ ਕਿਤੇ ਤੇ ਪਰਚਾ ਹੋ ਗਿਆ ਵਾ ਵੀ ਉਹ ਕੁੱਤੇ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਤੇ ਇੰਨੇ ਡੰਗਰ ਜਿਨ੍ਹਾਂ ਦੇ ਨਾਲ ਇਹਦੀ ਜ਼ਿੰਦਗੀ ਚੱਲਦੀ ਸੀ, ਇਹਦੀ ਜ਼ਿੰਦਗੀ ਬਸਰ ਹੁੰਦੀ ਸੀਗੀ, ਉਹਨਾਂ ਅਫਸਰਾਂ ਦੇ ਉੱਤੇ ਪਰਚਾ ਵੀ ਦਰਜ ਕਰਨਾ ਬਣਦਾ ਜਿਨ੍ਹਾਂ ਨੇ ਸਫਾਈਆਂ ਨਹੀਂ ਕਰਾਈਆਂ। ਔਰ ਮੈਨੂੰ ਇਹ ਵੀ ਪਤਾ ਲੱਗਾ ਕਿ ਬਹੁਤ ਸਾਰੇ ਡਿਪਾਰਟਮੈਂਟ ਵਾਲੇ, ਇਰੀਗੇਸ਼ਨ ਵਾਲਿਆਂ ਨੇ ਚਿੱਠੀਆਂ ਲਿਖ ਲਿਖ ਪਾਈਆਂ ਵੀ ਆਹ ਰਸਤੇ ਖਰਾਬ ਆ, ਆਹ ਬੰਨ ਟੁੱਟਣ ਵਾਲੇ ਆ, ਇੱਥੇ ਹਾਲਾਤ ਖਸਤਾ ਵਾ, ਇਹਨਾਂ ਦੇ ਉੱਤੇ ਧਿਆਨ ਦਿੱਤਾ ਜਾਵੇ, ਪਰ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਰਿਪੇਅਰ ਕਰਾਉਣ ਦਾ। ਸੋ ਇਹਦੇ ਲਈ ਜ਼ਿੰਮੇਵਾਰ ਕੌਣ ਆ? ਜੇ ਲੋਕ ਮਰ ਗਏ ਆ, ਡੰਗਰ ਮਰ ਗਏ ਆ, ਫਸਲਾਂ ਤਬਾਹ ਹੋ ਗਈਆਂ ਵਾ, ਉਹਨਾਂ ਅਫਸਰਾਂ ਦੇ ਉੱਤੇ ਕ੍ਰਿਮੀਨਲ ਪਰਚੇ ਦਰਜ ਹੋਣੇ ਚਾਹੀਦੇ ਆ। ਆ ਮੋਟਰ ਲੱਗੀ, ਮੈਨੂੰ ਪੁੱਛਿਆ ਪਾਣੀ ਕਿੱਥੋਂ ਆਉਂਦਾ, ਔਰ ਨਲਕਾ ਗੇੜ ਕੇ ਜਿਹੜਾ ਉਹ ਪਾਣੀ ਪੀਂਦੇ ਆ। ਤੇ ਬਿਜਲੀ ਇੱਥੇ ਕਹਿੰਦਾ ਵੀ ਸਾਰੇ ਹੀ ਖੰਭੇ ਡਿੱਗ ਗਏ ਨੇ, ਪਤਾ ਨਹੀਂ ਬਿਜਲੀ ਹੁਣ ਮਹੀਨਾ ਨਹੀਂ ਆਉਂਦੀ ਕਿ ਦੋ ਮਹੀਨੇ ਨਹੀਂ ਆਉਂਦੀ। ਹਾਲਾਤ ਇਹੋ ਜਿਹੇ ਬਣੇ ਨੇ, ਇਹ ਕਿਹੋ ਜਿਹੇ ਹਾਲਾਤ ਯਾਰ ਆਦੀਵਾਸੀਆਂ ਵਾਲੇ ਬਣਾ ਦਿੱਤੇ ਨੇ। ਐਨੀ ਐਨੀ ਪੈਲੀਆਂ ਦੇ ਉੱਤੇ ਗਾਰ ਹੈ, ਸਾਹਮਣੇ ਰੇਤਾ ਐਨੀ ਐਨੀ ਚੜ੍ਹੀ ਹੈ, ਔਰ ਉਹਦੀ ਸਫਾਈ ਕਦੋਂ ਹੋਣੀ ਆ, ਉਹਦੀ ਫਸਲ ਕਦੋਂ ਬੀਜਣੀ ਆ, ਇਹ ਸਾਰੇ ਕੁਝ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ। ਜੇ ਇੱਕ ਵਾਰੀ ਹੜ੍ਹ ਆ ਹੀ ਚੁੱਕੇ ਆ, ਮੈਂ ਸਵੇਰੇ ਵੀ ਇਹ ਗੱਲ ਕਹਿ ਕੇ ਹਟਿਆ ਕਿ ਅਠਾਸੀ ਝਾੜ ਆਏ ਸੀਗੇ, ਉਦੋਂ ਵੀ ਇੰਨਾ ਭਾਰੀ ਨੁਕਸਾਨ ਨਹੀਂ ਹੋਇਆ ਜਿੰਨਾ ਹੁਣ ਹੋਇਆ। ਹੁਣ ਇਹਦਾ ਨੁਕਸਾਨ ਘੱਟ ਹੋਣਾ ਚਾਹੀਦਾ ਸੀ, ਕਿਉਂਕਿ ਟੈਕਨੋਲੋਜੀ ਇੰਨੀ ਐਡਵਾਂਸ ਹੋ ਗਈ, ਤੁਹਾਨੂੰ ਪਤਾ ਲੱਗ ਜਾਂਦਾ ਵੀ ਮੀਂਹ ਕਦੋਂ ਆਉਣਾ ਵਾ, ਪਾਣੀ ਕਿੰਨਾ ਪੱਧਰ ਵੱਧ ਗਿਆ ਵਾ। ਇੰਨੀ ਟੈਕਨੋਲੋਜੀ ਐਡਵਾਂਸ ਹੈ ਤੇ ਤਾਂ ਵੀ ਇੰਨਾ ਨੁਕਸਾਨ ਹੋ ਗਿਆ। ਤੇ ਇਹਦੇ 'ਚ ਅਫਸਰਾਂ ਦੀ ਕੁਤਾਹੀ ਹੈ, ਇਹਦੇ ਸਰਕਾਰ ਦੀ ਕੁਤਾਹੀ ਹੈ, ਇਹਦੇ ਵਿੱਚ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਔਰ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ, ਕ੍ਰਿਮੀਨਲ ਪਰਚੇ ਦਰਜ ਹੋਣੇ ਚਾਹੀਦੇ ਆ। ਸਾਥੋਂ ਤੇ ਜੋ ਸਰਨ ਡਿਆ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਆ। ਇਹਨੂੰ ਕੱਲ੍ਹ ਇੱਕ ਮੱਝ ਦਿੱਤੀ ਆ ਲੱਖ ਰੁਪਏ ਦੀ, ਅੱਜ ਇਹਦੀ ਜ਼ਿੰਮੇਵਾਰੀ ਲੈ ਲਈ, ਇਹਦੀ ਪੱਚੀ ਕਿੱਲੇ ਜਿਹੜੀ ਫਸਲ ਬੀਜੀ ਜਾਊਗੀ। ਮੈਂ ਫੇਰ ਇਹਨੂੰ ਕਹਿਣਾ ਕਿ ਹੋਰ ਵੀ ਜਿਹੜਾ ਤੇਰਾ ਸਮਾਨ ਹੈ, ਮੰਜੇ ਬਿਸਤਰੇ, ਕਣਕ ਵੀ ਇਹਨੂੰ ਕਿਹਾ ਵੀ ਜਿੰਨੀ ਤੇਰੀ ਖਰਾਬ ਹੋਈ ਆ ਸਾਡੇ ਕੋਲੋਂ ਉੱਥੋਂ ਲੈ ਜਾ ਆ ਕੇ। ਔਰ ਜੋ ਜੋ ਜਿੱਥੇ ਜਿੱਥੇ ਵੀ ਜੋ ਜੋ ਲੋੜ, ਕੋਈ ਬਹੁਤ ਲੋਕ ਹੁੰਦੇ ਨੇ, ਕੋਈ ਇੱਕ ਅੱਧੀ ਚੀਜ਼ ਵੀ ਉਹ ਦੇਣਾ ਚਾਹੁੰਦੇ ਨੇ, ਵੀ ਕੋਈ ਕਹਿ ਦਿੰਦਾ ਮੈਂ ਫਰਿੱਜ ਦੇ ਦੂੰਗਾ। ਜੋ ਜੋ ਇਹਦਾ ਨੁਕਸਾਨ ਹੋਇਆ ਵਾ, ਕੋਸ਼ਿਸ਼ ਕਰਾਂਗੇ ਵੀ ਉਹਦੀ ਭਰਪਾਈ ਕਰਾ ਦਿੱਤੀ ਜਾਵੇ, ਇਹਦੀ ਜ਼ਿੰਦਗੀ ਜਿਹੜੀ ਦੁਬਾਰਾ ਲੀਹ ਤੇ ਆ ਜਾਏ। ਜਿਹੜਾ ਘਰ ਦੇ ਵਿੱਚ ਜ਼ਰੂਰੀ ਸਮਾਨ ਆ, ਇਹਨੂੰ ਹੁਣ ਕਰਜ਼ੇ ਦੀ ਟੈਨਸ਼ਨ ਹੋਊਗੀ ਵੀ ਮੈਂ ਕਿਸ਼ਤਾਂ ਕਿੱਥੋਂ ਦੇਣੀਆਂ ਤੇ ਵਿਆਜ ਕਿੱਥੋਂ ਦੇਣਾ ਤੇ ਸਮਾਨ ਇਹਨੇ ਵਿਚਾਰੇ ਨੇ ਕਿੱਥੋਂ ਬਣਾਉਣਾ ਵਾ। ਜਿੰਨਾ ਕੁ ਸਾਥੋਂ ਹੋਇਆ, ਤੇਰਾ ਕੋਈ ਟੀਵੀ, ਫਰਿੱਜ, ਤੇਰੇ ਨਿਆਣਿਆਂ ਵਾਸਤੇ ਜੋ ਸਾਡੇ ਕੋਲੋਂ ਸਰਿਆ ਬਣਿਆ, ਅਸੀਂ ਅਖੀਰਲੇ ਦਿਨ ਤੱਕ ਤੇਰੇ ਨਾਲ ਨਿਭਾਉਂਦੇ ਰਵਾਂਗੇ। ਜਿੰਨੀ ਸੇਵਾ ਸਾਡੇ ਕੋਲੋਂ ਪਰਮਾਤਮਾ ਨੇ ਲਿਖੀ, ਮੈਂ ਰੋਜ਼ ਕਹਿੰਦਾ ਵਾਂ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਤੇਰੀ ਪੈਲੀ ਬੀਜਣ ਦੀ ਜ਼ਿੰਮੇਵਾਰੀ ਵੀ ਅਸੀਂ ਜਿਹੜੀ ਉਹ ਲੈਂਦੇ ਆ ਵੀ ਇਹਦਾ ਹਰ ਹਾਲ ਦੇ ਵਿੱਚ ਆ। ਨੀਹਾਂ ਬਹਿ ਗਈਆਂ ਸਾਰੀਆਂ, ਇਹ ਰਿਪੇਅਰ ਹੋਣਗੀਆਂ ਹੁਣ।
ਹਾਂਜੀ ਭਾਜੀ, ਨਹੀਂ ਹੈਗਾ। ਹਾਂਜੀ, ਰਿਪੇਅਰ ਹੋਣੀ ਭਾਜੀ।
ਮਤਲਬ ਆਹ ਹਾਲਾਤ ਨੇ, ਸਾਰਾ ਕੁਝ ਹੀ ਤਬਾਹ ਹੋ ਗਿਆ ਵੀ ਕਿੱਥੋਂ ਆ ਕੇ ਤੇ ਕਿੱਥੇ ਪੈਲੀ ਵਾਹੁਣ ਡਿਆ ਸੀ, ਕਿੱਥੇ ਮਤਲਬ ਕੰਮਕਾਰ ਕਰਨ ਡਿਆ ਸੀ। ਔਰ ਕੁਦਰਤ ਨੂੰ ਚਲੋ ਜੋ ਕੁਝ ਹੋਰ ਹੀ ਮਨਜ਼ੂਰ ਸੀਗਾ ਤੇ ਵਿਚਾਰੇ ਦਾ ਨੁਕਸਾਨ ਬੜਾ ਹੋਇਆ। ਫਿਰ ਵੀ ਜਿੰਨੀ ਕੋਈ ਤੇਰੀ ਭਰਪਾਈ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ। ਦੋਸਤੋ, ਮੈਂ ਨਿੰਦਰ ਦਾ ਇੱਥੇ ਵੇਖਣ ਆਇਆ ਤੇ ਭਾਊ ਜਗੀਰ ਸੋਹਣੀ ਮਿਲੇ ਆ, ਉਹ ਡੇਰਾ ਇਹਨਾਂ ਦਾ। ਇਹਨਾਂ ਨੂੰ ਮੈਂ ਪੁੱਛਿਆ ਵੀ ਤੁਹਾਡਾ ਕੋਈ ਪਿੰਡ ਆ ਮਗਰ ਜਾਂ ਨਹੀਂ, ਕਹਿੰਦੇ ਇੱਥੇ ਹੀ ਅਸੀਂ ਰਹਿੰਦੇ ਆ। ਤਿੰਨ ਬੱਚੇ ਆ ਤੁਹਾਡੇ?
ਹਾਂਜੀ।
ਤਿੰਨ ਬੱਚੇ ਆ, ਦੋ ਗੁੱਡੀਆਂ, ਦੋ ਗੁੱਡੀਆਂ ਇੱਕ ਲੜਕਾ ਵਾ।
ਦੋ ਗੁੱਡੀਆਂ, ਇੱਕ ਲੜਕਾ।
ਤੇ ਪੰਜ ਛੇ ਕਿੱਲੇ ਜਿਹੜੀ ਪੈਲੀ ਉਹ ਜੰਗਲਾਤ ਦੀ, ਆਪਣੀ ਮਾਲਕੀ ਨਹੀਂ ਆ, ਪ੍ਰਦੇਸ਼ ਸਰਕਾਰ ਦੀ ਆ, ਕੋ ਉਹਦਾ ਮਤਲਬ ਠੇਕਾ ਵੀ ਨਹੀਂ ਹੁੰਦਾ, ਪਰ ਹੈ ਮਾਤੜ ਨੇ।
ਨਹੀਂ, ਆਪਣੀ ਨਹੀਂ, ਪ੍ਰਦੇਸ਼ ਸਰਕਾਰ ਦੀ। ਹਾਂਜੀ ਹਾਂਜੀ।
ਡੰਗਰ ਕਿੰਨੇ ਰੁੜ ਗਏ ਤੁਹਾਡੇ?
ਡੰਗਰ ਸੱਤ ਰੁੜ ਗਏ ਜੀ।
ਸੱਤ ਡੰਗਰ ਜਿਹੜੇ ਆ ਉਹ ਰੁੜ ਗਏ ਆ?
ਹਾਂਜੀ, ਰੁੜੀ ਗਏ।
ਕਿੰਨਿਆਂ ਚੋਂ?
ਇਹ ਤੇਰਾਂ ਕੁ ਰੁੜੇ ਜੀ।
ਤੇਰਾਂ ਚੋਂ। ਪੱਕੀ ਗੱਲ ਆ ਵੀ ਸੱਤ ਡੰਗਰ ਰੁੜ ਗਏ ਆ।
ਹਾਂਜੀ ਹਾਂਜੀ।
ਮੈਂ ਇਹਨਾਂ ਨੂੰ ਕਿਹਾ ਵੀ ਤੁਹਾਡੀ ਪੈਲੀ ਬੀਜਣ ਦਾ ਅਸੀਂ ਮਤਲਬ ਕਰਦੇ ਆ ਕੋਸ਼ਿਸ਼ ਵੀ ਤੁਹਾਡਾ ਵੀ ਆਪਣੀ ਉਸ ਲਿਸਟ ਦੇ ਵਿੱਚ ਨਾ ਪਾਇਆ ਜਾਵੇ, ਵੀ ਤੁਹਾਡਾ ਪਹਿਲਾਂ ਵੇਖ ਕੇ ਸਾਰਾ ਪਤਾ ਕਰਕੇ ਹੋਰ ਵੀ ਜੇ ਕੋਈ ਤੁਹਾਡੀ ਮਦਦ ਹੋਈ ਤੇ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਵੀ ਇੱਧਰ ਇੱਕ ਅੱਧੇ ਦਿਨ 'ਚ ਫੇਰ ਆ ਜਾਂਗੇ ਤੁਹਾਡੇ ਕੋਲ।
ਠੀਕ ਹੈ ਸਰ, ਨਹੀਂ ਮੌਕਾ ਵੇਖਣਾ ਚਾਹੀਦਾ ਸਾਡੇ ਘਰ ਦਾ।
ਹਾਂ, ਹੋਰ ਜਿਹੜੇ ਜਿਹੜੇ ਕੋਈ ਠੇਕੇ ਤੇ ਹੈਗੇ ਆ
ਠੇਕੇ ਦੇ ਭਾਜੀ ਹੈਗੇ ਆ ਬਥੇਰੇ।
ਕਿੰਨੇ, ਜਿਹਨਾਂ ਕੋਲ ਮਾਲਕੀ ਨਾ ਹੋਵੇ? ਨਹੀਂ ਹੁਣ ਮਾਤੜ
ਹਾਂਜੀ, ਠੇਕੇ ਮਾਤੜੀ ਭਾਜੀ, ਅੱਗੇ ਵੀ ਠੇਕੇ ਦੇ ਬੰਦਿਆਂ ਰੱਖੀਆਂ ਪੈਣੀਆਂ।
ਮੈਂ ਜਿੱਥੇ ਤੂੰ ਆਪਣੇ ਲਈ ਰੋਂਦਾ ਫਿਰਦਾ ਹਾਂ ਤੇ ਮੈਂ ਤੁਹਾਨੂੰ ਤੈਨੂੰ ਹੀ ਕਹਿੰਦਾ ਵੀ ਮਾੜੀ ਮੋਟੀ ਲਿਸਟ ਜਿਹੜੀ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਵੀ ਚੰਗੀ ਆ, ਉਹ ਤੋਂ ਬਾਅਦ ਅਸੀਂ ਵੀ ਉਹਦੇ ਵਿੱਚ ਵੇਖ ਲਾਂਗੇ।
ਹਾਂਜੀ ਹਾਂਜੀ।
ਕੋਈ ਲੋੜਵੰਦਾਂ ਦੀ ਹੋਰ ਵੀ ਬਣਾ ਲਓ ਤੇ ਜੋ ਮਤਲਬ ਸਾਡੇ ਕੋਲੋਂ ਜੋ ਉਹਨਾਂ ਦੀ ਪੈਲੀ ਬੀਜਣ ਦਾ ਬੰਦੋਬਸਤ ਹੋਇਆ ਤੇ ਅਸੀਂ ਉਹਨੂੰ ਕਰਾਉਣ ਦੀ ਜਾਂ ਆਪਣੇ ਜਿਹੜੇ ਸਾਡੇ ਨਾਲ ਸਾਡੇ ਸੇਵਾ ਕਰਨਾ ਚਾਹੁੰਦੇ ਨੇ ਉਹਨਾਂ ਕੋਲੋਂ ਕਰਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ।
ਹਾਂਜੀ ਭਾਜੀ।
ਪਰ ਜੈਨੂਅਨ ਜੀ ਜਿਹੜੀ ਲਿਸਟ ਬਣਾਓ, ਕਿਉਂਕਿ ਹਾਲਾਤ ਇੱਥੇ ਸਾਰੇ ਅਸੀਂ ਵੇਖ ਹੀ ਲਏ ਆ। ਇਹਨੇ ਦੱਸਿਆ ਵੀ ਮੇਰਾ ਟਰੈਕਟਰ ਵੀ ਡੁੱਬ ਗਿਆ ਵਾ ਔਰ ਸਾਡੇ ਨਾਲ ਇੱਕ ਵਾਅਦਾ ਕੀਤਾ ਸੀਗਾ ਪ੍ਰੀਤ ਟਰੈਕਟਰ ਵਾਲਿਆਂ ਨੇ ਵੀ ਜਿਹਦੇ ਟਰੈਕਟਰ ਕੋ ਨੁਕਸਾਨੇ ਜਾਣਗੇ, ਜਿਨ੍ਹਾਂ ਦੀ ਸਰਵਿਸ ਹੋਣ ਵਾਲੀ ਹੋਊਗੀ, ਜਿਹੜੇ ਕੋ ਮਤਲਬ ਡੁੱਬੇ ਹੋਣਗੇ, ਇਹ ਐਮੀ ਵਿਰਕ ਹੋਣਾ ਵੀ ਇੱਕ ਮੈਸੇਜ ਦਿੱਤਾ ਸੀ ਕਿ ਅਸੀਂ ਉਹਨਾਂ ਦੀ ਸਰਵਿਸ ਜਿਹੜੀ ਫ੍ਰੀ ਕਰਾਂਗੇ।
ਤੂੰ ਭਾਊ ਜਦੋਂ ਆ ਮ- ਮਾੜਾ ਜਿਹਾ ਠੀਕ ਹੁੰਦਾ ਵਾ ਮਾਹੌਲ, ਟਰੈਕਟਰ ਆਪਣਾ ਜਿਹੜਾ ਪ੍ਰੀ ਟਰੈਕਟਰ ਵਾਲਿਆਂ ਦੀ ਵਰਕਸ਼ਾਪ ਹੈਗੀ ਆ, ਗੱਲ ਮੈਂ ਉਹਨਾਂ ਨਾਲ ਫੋਨ ਤੇ ਕਰ ਲੂੰਗਾ ਔਰ ਜੋ ਰਲ ਮਿਲ ਕੇ ਸਾਥ ਹੋਊਗਾ, ਤੇਰਾ ਟਰੈਕਟਰ ਜਿਹੜਾ ਉੱਥੋਂ ਰਿਪੇਅਰ ਕਰਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾਊਗੀ। ਟਰੈਕਟਰ ਤੇਰੇ ਦਾ ਬੰਦੋਬਸਤ ਵੀ ਜਿਹੜਾ ਉਹ ਕਰ ਦਿਆਂਗੇ।
ਚਾਰ ਚੂਰ ਮਿਲਿਆ ਸਾਡੇ ਚਾਰ ਡੰਗਰ ਜਿਹੜੇ ਬਚੇ ਨੇ, ਉਹ ਵੀ ਉੱਥੇ ਤਿੰਨ ਚਾਰ ਜਿਹੜੇ ਭੁੱਖੇ ਮਰ ਪਏ ਆ।
ਕੱਲ ਤੈਨੂੰ ਇਹਦੇ ਹੱਥ 'ਚ ਫੀਡ ਵੀ ਭੇਜ ਦਾਂਗੇ ਤੇ ਚੌਕਰ ਵੀ ਭੇਜ ਦਾਂਗੇ।
ਹਾਂਜੀ।
ਚਾਰ ਡੰਗਰ ਆ ਤੇਰੇ ਘਰ, ਰਾਸ਼ਨ ਰੂਸ਼ਨ ਕੱਲ ਤੈਨੂੰ ਆਟਾ, ਦਾਲ, ਖੰਡ, ਪੱਤੀ ਜਦੋਂ ਇਹਦਾ ਭੇਜਾਂਗੇ ਤੇ ਤੈਨੂੰ ਵੀ ਮਹੀਨੇ ਦੋ ਮਹੀਨੇ ਦਾ ਹੀ ਭੇਜ ਦੇਵਾਂਗੇ, ਵੀ ਤੇਰੀ ਰਾਸ਼ਨ ਦੀ ਚਿੰਤਾ ਮੁੱਕੇ, ਮਹੀਨੇ ਦੋ ਮਹੀਨੇ ਦਾ ਅਸੀਂ ਭੇਜ ਦੇਵਾਂਗੇ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਸਰ। ਠੀਕ ਹੈ।
ਆਧਾਰ ਕਾਰਡ ਕਹਿੰਦੇ ਆ ਵੀ ਜੇ ਦਿਖਾਓਗੇ ਤੁਹਾਡਾ ਆਧਾਰ ਕਾਰਡ ਇੱਥੋਂ ਦਾ ਹੋਏਗਾ ਘਣੀਏ ਦਾ, ਤੁਹਾਨੂੰ ਦਿੱਤਾ ਜਾਏਗਾ ਸਮਾਨ, ਨਹੀਂ ਤੇ ਤੁਹਾਨੂੰ ਨਹੀਂ, ਤੁਹਾਡਾ ਹੀ ਨਾਲੇ ਏਰੀਏ ਤੇ ਮਿਲੇਗਾ।
ਅਸੀਂ ਨਾਲੇ।
ਕਾਹਦੇ ਆਧਾਰ ਕਾਰਡ? ਮੈਂ ਤਾਂ ਪਹਿਲਾਂ ਇੱਕ ਦਿਨ ਤੋਂ ਕਿਹਾ ਸੀਗਾ ਕਿ ਸੀਐਮ ਰਿਲੀਫ ਫੰਡ ਦੇ ਵਿੱਚ ਪੈਸੇ ਨਾ ਦਿੱਤੇ ਜਾਣ, ਸਿੱਧੀ ਲੋਕਾਂ ਦੀ ਮਦਦ ਕਰੋ। ਇਨ- ਇਹਨਾਂ ਵੀਹ ਫਾਰਮੈਲਟੀਆਂ ਕਰਨੀਆਂ ਵਾ, ਆਧਾਰ ਕਾਰਡ ਲਿਆਓ, ਰਾਸ਼ਨ ਕਾਰਡ ਲਿਆਓ, ਰਹਿੰਦੇ ਕਿੱਥੇ ਹੋ, ਕਮਾਈ ਕਿੰਨੀ ਹੈ। ਮੈਂ ਪਹਿਲਾਂ ਵੀ ਇਹ ਦੁਹਾਈ ਦਿੰਦਾ ਰਿਹਾ ਵੀ ਦੁਨੀਆ ਮਤਲਬ ਜਿਹੜੇ ਦੇਣ ਵਾਲੇ ਉਹਨਾਂ ਨੂੰ ਸਾਫ਼ ਪਤਾ ਲੱਗਦਾ ਵੀ ਯਾਰ ਇਹ ਲੋੜਵੰਦ ਹੈ, ਸਿੱਧੀ ਮਦਦ ਕਿਉਂ ਨਹੀਂ ਕਰਦੇ?